ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮਾੜੀ ਖਬਰ ਆਈ ਹੈ ਕਿ ਕਿਸੇ ਨੇ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਦੇ ਉੱਤੇ ਅ, ਕੋਈ ਹਮਲਾ ਕਰਨ ਦਾ ਯਤਨ ਕੀਤਾ ਹੈਗਾ। ਡਾਕਟਰ ਬੀ ਆਰ ਅੰਬੇਦਕਰ ਉੱਨੀ ਸੌ ਤੀਹ ਦੇ ਵਿੱਚ ਵਿਚਾਰ ਕਰ ਰਹੇ ਸੀ ਕਿ ਉਹ ਸਿੱਖੀ ਦੇ ਵਿੱਚ ਸ਼ਮੂਲੀਅਤ ਕਰਨ। ਉੱਨੀ ਸੌ ਛੱਤੀ ਦੇ ਵਿੱਚ ਜਦ ਮੋਹਨਦਾਸ ਕਰਮਚੰਦ ਗਾਂਧੀ ਨਾਲ ਉਹਨਾਂ ਨੇ ਮੇਲ- ਮੇਲ ਕੀਤਾ, ਉੱਥੇ ਗਾਂਧੀ ਸਾਹਿਬ ਨੇ ਕਿਹਾ ਕਿ ਇਹ ਬਹੁਤ ਖਤਰਨਾਕ ਆਈਡੀਆ ਹੈਗਾ ਔਰ ਜੇ ਤੁਸੀਂ ਸਿੱਖੀ 'ਚ ਤਬਦੀਲ ਕਰਦੇ ਹੋ ਤਾਂ ਹਿੰਦੂ ਸਮਾਜ ਤੇ ਬਹੁਤ ਵੱਡਾ ਅਸਰ ਪਊਗਾ। ਔਰ ਉਸ ਤੋਂ ਉਪਰੰਤ ਛਪੰਜਾ ਦੇ ਵਿੱਚ ਡਾਕਟਰ ਸਾਹਿਬ ਨੇ ਬੋਧੀ ਧਰਮ ਦੇ ਵਿੱਚ ਉਹਨਾਂ ਨੇ ਆਪਣਾ ਧਰਮ ਤਬਦੀਲ ਕਰ ਲਿਆ ਸੀਗਾ। ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਉਹ ਬਹੁਤ ਪ੍ਰਸੰਨ ਸੀ ਤੇ ਜਿਸ ਤਰ੍ਹਾਂ ਸਿੱਖਾਂ ਨੇ ਪੱਕੇ ਹੱਥ ਆਪਣੇ ਹੱਕ ਲਿੱਤੇ ਸੀਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਖੜਾ ਕੀਤਾ ਸੀ, ਉਹ ਉਹਨਾਂ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਸੀਗਾ ਤੇ ਹਮੇਸ਼ਾ ਸਿੱਖਾਂ ਦੀ ਗੱਲ ਉਹਨਾਂ ਨੇ ਕੀਤੀ ਹੈ। ਜਿੱਥੇ ਉੱਨੀ ਸੌ ਤਰਵੰਜਾ ਦੇ ਵਿੱਚ ਰਾਜ ਸਭਾ 'ਚ ਉਹਨਾਂ ਨੇ ਡਿਬੇਟ ਦੇ ਵਿੱਚ ਕਿਹਾ ਸੀਗਾ ਕਿ ਇਹ ਜਿਹੜਾ ਸੰਵਿਧਾਨ ਹੈ, ਇਹ ਮੈਂ ਨਹੀਂ ਇਹਨੂੰ ਮੰਨਦਾ ਹੈਗਾ, ਇਹਨੂੰ ਪਾੜ ਕੇ ਇਹਨੂੰ ਬਾਲ ਬਾਲ ਦੋ, ਮੈਂ ਮੁੜ ਕੇ ਇਹੋ ਜਿਹਾ ਸੰਵਿਧਾਨ ਨਹੀਂ ਬਣਾਉਣਾ ਹੈਗਾ। ਉਹ ਕਿਉਂ ਕੀਤਾ? ਕਿਉਂਕਿ ਉਹਨਾਂ ਨੇ ਦੱਸਿਆ ਕਿ ਮੈਂ ਤਾਂ ਇੱਕ ਕੈਦੀ ਵਾਂਗੂ, ਇੱਕ ਹੈਕ ਵਾਂਗੂ ਇਹ ਜਿਹੜਾ ਸਾਰੇ ਇਕੱਠੇ ਹੋਏ ਸੀ ਉਹਨਾਂ ਦੇ ਅਧੀਨ ਸੰਵਿਧਾਨ ਬਣਾਇਆ ਹੈਗਾ। ਇਹਦੇ ਨਾਲ ਸਿੱਖਾਂ ਦੀ ਕੀ ਆਬਜੈਕਸ਼ਨ ਹੈਗੀ ਹੈ? ਜਿੱਥੇ ਧਾਰਾ ਪੱਚੀ ਦੇ ਵਿੱਚ ਸਿੱਖਾਂ ਨੂੰ ਇੱਕ ਹਿੰਦੂ ਧਰਮ ਦਾ ਹਿੱਸਾ ਦੱਸਤਾ, ਜਦ ਕਿ ਗੁਰੂ ਸਾਹਿਬ ਅੰਗ ਗਿਆਰਾਂ ਸੌ ਛੱਤੀ ਦੇ ਵਿੱਚ ਨਾ ਹਮ ਹਿੰਦੂ ਨਾ ਮੁਸਲਮਾਨ ਦਾ ਵਚਨ ਕਰਦੇ ਹੈਗੇ ਆ। ਸੋ ਡਾਕਟਰ ਅੰਬੇਦਕਰ ਨੇ ਜਿਹੜੇ ਦਲਿਤ ਸਮਾਜ ਸੀ ਉਹਦੇ ਲਈ ਬਹੁਤ ਵੱਡੀ ਇੱਕ ਸੰਵਿਧਾਨ ਦੇ ਵਿੱਚ ਰਿਜ਼ਰਵੇਸ਼ਨ ਦੀ ਪਾਲਿਸੀ ਰੱਖੀ ਔਰ ਜਿਹੜੇ ਉਹਨਾਂ ਨੇ ਪਾਰਟ ਥ੍ਰੀ ਹਿਊਮਨ ਰਾਈਟਸ ਦੀ ਗੱਲ ਕੀਤੀ ਸੀ, ਉਹ ਬਹੁਤ ਵੱਡੀ ਦੇਣ ਮਨੁੱਖਤਾ ਦੇ ਪ੍ਰਤੀ ਹੈਗੀ ਹੈ। ਇਹ ਜਿਹੜਾ ਸਮਾਜ ਨੂੰ ਚੱਕਣ ਦਾ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕਨਸਟੀਟਿਊਸ਼ਨ ਰਾਹੀਂ ਕੀਤਾ, ਉਹਦੇ ਕਰਕੇ ਅੱਜ ਸਾਡੇ ਜਿਹੜੇ ਦਬਲੇ ਕੁਚਲੇ ਆ ਉਹਨਾਂ ਨੂੰ ਅਫਸਰਾਂ, ਉਹਨਾਂ ਨੂੰ ਅੱਗੇ ਇੱਕ ਸ਼ਾਨ ਦਾ ਜੀਵਨ ਬਤੀਤ ਕਰਨ ਦਾ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਸਾਨੂੰ ਪੰਗਤ 'ਚ ਬਿਠਾ ਕੇ, ਇੱਕ ਬਾਟੇ ਤੋਂ ਵੰਡਾ ਕੇ ਪ੍ਰਸ਼ਾਦੇ, ਅ, ਅੰਮ੍ਰਿਤ ਛਕਾ ਕੇ, ਇਸ਼ਨਾਨ ਕਰਨ ਨੂੰ ਸਰੋਵਰ ਸਾਂਝੇ ਦੇ ਕੇ ਔਰ ਅ, ਹਿੰਦੂ ਧਰਮ ਦੇ ਜਨੇਊ ਪਹਿਨਣ ਤੋਂ ਮਨਾ ਕਰਕੇ ਔਰ ਮਾਨਸ ਕੀ ਸਾ- ਜਾਤ ਸਭੇ ਏਕ ਪਛਾਨਬੋ ਦਾ ਹੁਕਮ ਤੇ ਆਦੇਸ਼ ਦਿੱਤਾ ਸੀ, ਉਸੇ ਲੀਹਾਂ ਤੇ ਡਾਕਟਰ ਅੰਬੇਦਕਰ ਨੇ ਇਹ ਕੰਮ ਤੋਰਿਆ ਹੈਗਾ। ਜਿਹੜੇ ਅਨਸਰ ਨੇ ਇਹ ਗਲਤੀ ਕੀਤੀ ਹੈ, ਮੈਂ ਸਮਝਦਾ ਹਾਂ ਉਹ ਇੱਕ ਅਣਜਾਣ ਬੰਦਾ ਹੈਗਾ ਔਰ ਉਸਨੇ ਬਹੁਤ ਭਾਰੀ ਗਲਤੀ ਕੀਤੀ ਹੈ। ਸਾਡੀ ਪਾਰਟੀ ਉਹਨਾਂ ਦੇ ਅ, ਲੀਹਾਂ ਤੇ ਤੁਰਦੇ ਹੋਏ ਸਾਡੇ ਸਤਿਕਾਰਯੋਗ ਜਿਹੜੇ ਅ, ਅਮ, ਬਾਬੂ ਕਾਂਸ਼ੀ ਰਾਮ ਸੀਗੇ, ਉਹਨਾਂ ਦੀ ਫੋਟੋ ਆਪਣੇ ਅਜਾਇਬ ਘਰ ਹਰਮੰਦਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਰੱਖਣ ਵਾਸਤੇ ਅਸੀਂ ਮੰਗ ਰੱਖੀ ਹੈ ਤੇ ਅੱਜ ਵੀ ਅਸੀਂ ਉਹਨੂੰ ਬੁਲੰਦ ਕਰਦੇ ਹਾਂ। ਸੋ ਅਸੀਂ ਸਮਝਦੇ ਹਾਂ ਕਿ ਜਿਹੜਾ ਗਰੀਬ ਸਮਾਜ ਹੈ, ਦਲਿਤ ਸਮਾਜ ਹੈ, ਉਹਨਾਂ ਵਾਸਤੇ ਡਾਕਟਰ ਬੀ ਆਰ ਅੰਬੇਦਕਰ ਇੱਕ ਬਹੁਤ ਵੱਡੇ, ਜਿਹੜੇ ਉਹਨਾਂ ਨੂੰ ਆਜ਼ਾਦ ਕਰਨ ਦੇ ਹੱਕ ਦੇ ਬਹੁਤ ਅ, ਸਤਿਕਾਰਯੋਗ ਵਿਅਕਤੀ ਸੀ, ਉਹਨਾਂ ਦੇ ਉੱਤੇ ਹਮਲਾ ਕਰਕੇ, ਉਹਨਾਂ ਦੇ ਬੁੱਤਾਂ ਤੇ ਹਮਲਾ ਕਰਕੇ ਇਹ ਬਹੁਤ ਮਾੜੀ ਗੱਲ ਹੋਈ ਹੈ। ਜਿੱਥੇ ਬੁੱਤ ਲੱਗਦੇ ਆ, ਉਹਨਾਂ ਦਾ ਮਕਸਦ ਇਹ ਹੈ ਕਿ ਇਸ ਸਮਾਜ ਨੂੰ ਯਾਦ ਰੱਖ- ਰ- ਰੱਖਿਆ ਜਾਵੇ ਕਿ ਜਾਤ ਪਾਤ ਦੇ ਅਧੀਨ ਜਿਹੜੇ ਜ਼ੁਲਮ ਹੋਏ ਆ, ਅਤਿਆਚਾਰ ਹੋਏ ਆ, ਉਹ ਜਿੱਥੇ ਜਿੱਥੇ ਵੀ ਤੁਸੀਂ ਆ ਬੁੱਤ ਦੇਖਦੇ ਹੋ, ਉੱਥੇ ਤੁਹਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਜਿਹੜਾ ਮਨੂ ਸਮ੍ਰਿਤੀ ਦਾ ਸਮਾਜ ਹੈ, ਉਸਨੇ ਕਿਵੇਂ ਮਨੁੱਖਤਾ ਦੀ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਕੇ ਇੱਕ ਬਹੁਤ ਅਨਿਆਏ ਵਾਲਾ ਅ, ਸਮਾਜ ਖੜਾ ਕੀਤਾ ਸੀ। ਤੇ ਜੋ ਮਿਸ਼ਨ ਗੁਰੂ ਸਾਹਿਬਾਂ ਦਾ ਸੀਗਾ, ਉਹੀ ਸੋਚ ਅਧੀਨ ਡਾਕਟਰ ਬੀ ਆਰ ਅੰਬੇਦਕਰ ਨੇ ਆਪਣਾ ਸੰਵਿਧਾਨ ਦੇ ਵਿੱਚ ਤਬਦੀਲ ਕਰਨ ਦਾ ਯਤਨ ਕੀਤਾ ਸੀ, ਭਾਵੇਂ ਉਹਨਾਂ ਤੋਂ ਸਾਰਾ ਕੁਝ ਨਾ ਹੋ ਸਕੇ। ਉਹ ਆਪ ਕਹਿੰਦੇ ਆ ਕਿ ਮੇਰੇ ਉੱਤੇ ਦਬਾਅ ਪਾਇਆ ਗਿਆ ਤੇ ਮੇਰੇ ਨਾਲ ਅ, ਧੱਕਾ ਕੀਤਾ ਗਿਆ, ਜਦ ਉਹਨਾਂ ਨੇ ਆਪਣੇ ਰਾਜ ਸਭਾ ਦੇ ਵਿੱਚ ਆਪਣੇ ਬਿਆਨ ਦਿੱਤੇ ਆ। ਸੋ ਮੈਂ ਸਮਝਦਾ ਹਾਂ ਅਸੀਂ ਇਸ ਇਹੋ ਜਿਹੇ ਵਿਅਕਤੀ ਨੂੰ ਸਤਿਕਾਰ ਨਾਲ ਮੰਨੀਏ, ਨਾ ਕਿ ਇਹਨਾਂ ਦੇ ਬੁੱਤਾਂ ਦੇ ਉੱਤੇ ਵਾਰ ਕਰੀਏ। ਵੈਸੇ ਵੀ ਸਾਡਾ ਧਰਮ ਕਿਸੇ ਵੀ ਹੋਰ ਸੋਚ ਦੇ ਉੱਤੇ ਹਮਲਾ ਕਰਨ ਤੋਂ ਪਰਹੇਜ਼ ਕਰਦਾ ਹੈਗਾ। ਜੇ ਹਿੰਦੂ ਧਰਮ ਦੇ ਬੁੱਤ ਮੰਦਰਾਂ 'ਚ ਹੈਗੇ, ਅਸੀਂ ਉਹਨਾਂ ਦੀ ਵੀ ਹੱਕ ਆਪਣੇ ਗੁਰੂ ਸਾਹਿਬਾਨਾਂ ਨੇ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸੀਸ ਵੀ ਦੇਤੇ। ਤੇ ਇਹ ਸਿੱਖ ਦਾ ਫਰਜ਼ ਹੈ ਕਿ ਇਹ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਨੇ ਕੰਮ ਕੀਤਾ ਸੀਗਾ, ਉਹਦੇ ਪੱਖ 'ਚ ਆਪਾਂ ਖੜੀਏ, ਨਾ ਕਿ ਉਹਦੇ ਉੱਤੇ ਅ, ਦੂਸ਼ਣ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੰਦ ਕਰ।